ਨਾਨਕ ਨਾਮ ਅਮੋਲ, ਨਾਨਕ ਨਾਮ ਅਮੋਲ, ਨਾਮ ਅਮੋਲ, ਨਾਮ ਅਮੋਲ। ਬਹੁ ਸਾਸਤ੍ਰ ਬਹੁ ਸਿਮ੍ਰਿਤੀ ਪੇਖੇ ਸਰਬ ਢੰਢੋਲ। ਪੂਜਸ ਨਾਹੀ ਹਰਿ ਹਰੇ, ਨਾਨਕ ਨਾਮ ਅਮੋਲ। ਬਹੁ ਸਾਸਤ੍ਰ ਬਹੁ ਸਿਮ੍ਰਿਤੀ ਪੇਖੇ ਸਰਬ ਢੰਢੋਲ। ਪੂਜਸ ਨਾਹੀ ਹਰਿ ਹਰੇ, ਨਾਨਕ ਨਾਮ ਅਮੋਲ। ਜਾਪ ਤਾਪ ਗਿਆਨ ਸਭ ਧਿਆਨ, ਖਟ ਸਾਸਤ੍ਰ ਸਿਮਰਤ ਵਖਿਆਨ। ਜੋਗ ਅਭਿਆਸ ਕਰਮ ਧਰਮ ਕਿਰਿਆ, ਸਗਲ ਤਿਆਗ ਬਨ ਮਧੇ ਫਿਰਿਆ। ਅਨਿਕ ਪ੍ਰਕਾਰ ਕੀਏ ਬਹੁ ਜਤਨਾ, ਪੁੰਨ ਦਾਨ ਹਉਮੈ ਬਹੁ ਰਤਨਾ। ਸਰੀਰ ਕਟਾਏ ਹਉਮੈ ਕਰ ਰਾਤੀ, ਵਰਤ ਨੇਮ ਕਰੇ ਬਹੁ ਭਾਤੀ। ਨਹੀਂ ਤੁਲ ਰਾਮ ਨਾਮ ਵਿਚਾਰ, ਨਾਨਕ ਗੁਰਮੁਖ ਨਾਮ ਜਪੀਐ ਇਕ ਵਾਰ। ਜਾਪ ਤਾਪ ਗਿਆਨ ਸਭ ਧਿਆਨ, ਖਟ ਸਾਸਤਰ ਸਿਮਰਤ ਬਖਿਆਨ। ਜੋਗ ਅਭਿਆਸ ਕਰਮ ਧਰਮ ਕਿਰਿਆ, ਸਗਲ ਤਿਆਗ ਬਨ ਮਧੇ ਫਿਰਿਆ। ਅਨਿਕ ਪ੍ਰਕਾਰ ਕੀਏ ਬਹੁ ਜਤਨਾ, ਪੁੰਨ ਦਾਨ ਹਉਮੈ ਬਹੁ ਰਤਨਾ। ਸਰੀਰ ਕਟਾਏ ਹਉਮੈ ਕਰ ਰਾਤੀ, ਵਰਤ ਨੇਮ ਕਰੇ ਬਹੁ ਭਾਤੀ। ਨਹੀਂ ਤੁਲ ਰਾਮ ਨਾਮ ਵਿਚਾਰ, ਨਾਨਕ ਗੁਰਮੁਖ ਨਾਮ ਜਪੀਐ ਇਕ ਵਾਰ। ਨਾਨਕ ਗੁਰਮੁਖ ਨਾਮ ਜਪੀਐ ਇਕ ਵਾਰ। ਨਹੀਂ ਤੁਲ ਰਾਮ ਨਾਮ ਵਿਚਾਰ, ਨਾਨਕ ਗੁਰਮੁਖ ਨਾਮ ਜਪੀਐ ਇਕ ਵਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਬਾਣੀ ਕੀਰਤਨ ਕਥਾ ਦੀ ਇਸ ਲੜੀ ਵਿੱਚ ਤੁਹਾਨੂੰ ਸਾਰਿਆਂ ਨੂੰ ਜੀ ਆਇਆਂ ਨੂੰ। ਹਰੀ ਜਸ ਗਾਇਨ ਕਰਦੇ ਹੋਏ, ਹਰੀ ਨਾਮ ਗੁਣ ਗਾਇਨ ਕਰਦੇ ਹੋਏ ਗੁਰਦੇਵ ਉਪਦੇਸ਼ ਕਰਦੇ ਹਨ। ਬਹੁ ਸਾਸਤਰ ਬਹੁ ਸਿਮਰਤੀ ਪੇਖੇ ਸਰਬ ਢੰਢੋਲ, ਪੂਜਸ ਨਾਹੀ ਹਰ ਹਰੇ, ਨਾਨਕ ਨਾਮ ਅਮੋਲ।
ਇਹ ਜਿਹੜਾ ਪਰਮੇਸ਼ਰ ਦੀ ਭਗਤੀ ਹੈ ਨਾ, ਵਿੱਦਿਆ ਦਾ ਵਿਸ਼ਾ ਨਹੀਂ ਹੈਗਾ। ਬਾਬਾ ਜੀ ਕਹਿੰਦੇ, ਬਹੁਤ ਧਾਰਮਿਕ ਪੁਸਤਕਾਂ ਮੈਂ ਪੜ੍ਹ ਕੇ ਖੰਗਾਲ ਕੇ ਦੇਖ ਲਈਆਂ, ਪਰ ਜੋ ਪਿਆਰ ਨਾਲ, ਭਗਤੀ ਨਾਲ ਰੱਬ ਦਾ ਨਾਂ ਲੈ ਲੈਣਾ, ਬਸ ਉਹ ਸਭ ਤੋਂ ਉੱਚਾ ਹੈ, ਕਿਉਂਕਿ ਉਹ ਪ੍ਰੇਮ ਦਾ ਜਿਹੜਾ ਸੰਬੰਧ ਹੈ, ਉਹੀ ਪਰਮਾਤਮਾ ਦਾ ਸੰਬੰਧ ਹੈ। ਪੂਜਸ ਨਾਹੀ ਹਰੇ, ਉਹਦੇ ਬਰਾਬਰ ਨਹੀਂ ਪੂਜਦੇ। ਨਾਨਕ ਨਾਮ ਅਮੋਲ, ਪਰਮੇਸ਼ਰ ਦਾ ਨਾਮ ਤਾਂ ਬਿਲਕੁਲ ਅਨਮੋਲ ਹੈ, ਉਹਦੀ ਬਰਾਬਰੀ ਨਹੀਂ ਹੁੰਦੀ। ਬਾਬਾ ਜੀ ਕਹਿੰਦੇ, ਜਾਪ ਤਾਪ ਗਿਆਨ ਸਭ ਧਿਆਨ, ਸਾਰੇ ਗਿਆਨ ਧਿਆਨ ਜਾਪ ਤਾਪ ਕਰ ਲਿਆ ਨਾ, ਉਹਨਾਂ 'ਚ ਤਾਂ ਹਠ ਹੈ, ਹੰਕਾਰ ਹੈ। ਬਾਬਾ ਜੀ ਕਹਿੰਦੇ, ਖਟ ਸਾਸਤਰ ਸਿਮਰਤ ਵਖਿਆਨ, ਵਿਆਖਿਆ ਕਰੀ ਚੱਲੋ ਬੈਠੇ, ਜੋਗ ਵੀ ਕਰੀ ਚੱਲੋ, ਜੋਗ ਅਭਿਆਸ ਕਰਮ ਧਰਮ ਕਿਰਿਆ, ਕਰਮ ਕਰੀ ਚੱਲੋ, ਭਾਂਤ ਭਾਂਤ ਦੇ ਧਰਮ ਕਰੀ ਚੱਲੋ, ਵੀ ਆਹ ਕਰਨਾ ਜਾਂ ਉਧਰ ਦਾਨ ਦੇਣਾ, ਸਾਰਾ ਕੁਛ ਛੱਡ ਕੇ ਜੰਗਲਾਂ ਚਲੇ ਜਾਓ। ਸਗਲ ਤਿਆਗ ਬਨ ਮਧੇ ਫਿਰਿਆ, ਅਨੇਕ ਪ੍ਰਕਾਰ ਕੀਏ ਬਹੁ ਜਤਨਾ। ਕਿੰਨੇ ਤਰ੍ਹਾਂ ਦੇ ਬੰਦੇ ਯਤਨ ਕਰਦੇ ਵੀ ਮੈਂ ਐਂ ਭਗਤੀ ਕਰਨਾ, ਐਂ ਭਗਤੀ ਕਰਨਾ। ਪੁੰਨ ਦਾਨ ਵੀ ਕਰਦੇ, ਪੁੰਨ ਦਾਨ ਹਉਮੈ ਬਹੁ ਰਤਨਾ, ਰਤਨ ਤੱਕ ਅਗਲੇ ਦਾਨ ਪੁੰਨ ਕਰ ਦਿੰਦੇ ਆ। ਉਹ 'ਚ ਫਿਰ ਹੰਕਾਰ ਦੀ ਮੈਲ ਤਾਂ ਜਾਂਦੀ ਨਹੀਂ ਨਾ। ਸਰੀਰ ਕਟਾਏ ਹਉਮੈ ਕਰ ਰਾਤੀ, ਵਰਤ ਨੇਮ ਕਰੇ ਬਹੁ ਭਾਤੀ। ਸਰੀਰ ਤੱਕ ਵੀ ਕਟਾ ਦਿੰਦੇ ਸੀ ਪੁਰਾਣੇ ਜ਼ਮਾਨੇ ਦੇ ਵਿੱਚ, ਵੀ ਮੈਂ ਗਰਦਨ ਕਟਾ ਦੇਣੀ ਹੈ, ਹੇ ਪ੍ਰਭੂ, ਐਂ ਕਰਕੇ। ਉਹ ਵੀ ਇੱਕ ਤਰ੍ਹਾਂ ਦਾ ਹਠ ਹੀ ਹੈ, ਉਹ 'ਚ ਪ੍ਰੇਮ ਦਾ ਘਾਟਾ ਹੁੰਦਾ ਨਾ। ਵਰਤ ਨੇਮ ਕਰੇ ਬਹੁ ਭਾਤੀ, ਇੱਕ ਦਿਨ ਦਾ ਵਰਤ, 2 ਦਿਨ ਦਾ ਵਰਤ, ਬਿਨਾਂ ਪਾਣੀ ਵਾਲਾ ਵਰਤ, ਜਿਹ 'ਚ ਪਾਣੀ ਵੀ ਨਹੀਂ ਪੀਣਾ, ਬਹੁਤ ਹੁੰਦਾ, ਕਈ ਤਰ੍ਹਾਂ ਦੇ ਨੇਮ ਹੁੰਦੇ ਆ। ਨਹੀਂ ਤੁਲ ਰਾਮ ਨਾਮ ਵਿਚਾਰ। ਭਾਈ ਭਗਤੀ ਉਹੀ ਹੈ ਜਿਹੜਾ ਪ੍ਰਭੂ ਦਾ ਨਾਮ ਜਪਿਆ ਨਾ, ਰਾਮ ਨਾਮ ਦਾ ਵਿਚਾਰ ਕੀਤਾ ਸ਼ਰਧਾ ਦੇ ਨਾਲ, ਪ੍ਰੇਮ ਦੇ ਨਾਲ, ਉਹਦੀ ਬਰਾਬਰੀ ਨਹੀਂ ਹੋ ਸਕਦੀ। ਨਾਨਕ ਗੁਰਮੁਖ ਨਾਮ ਜਪੀਏ ਇੱਕ ਵਾਰ। ਇੰਨਾ ਸਾਰਾ ਕੁਛ ਕਰ ਲਓ ਤੇ ਇੱਕ ਵਾਰ ਸ਼ਰਧਾ ਦੇ ਨਾਲ ਜੇ ਪ੍ਰਭੂ ਦਾ ਨਾਮ ਲੈ ਲਿਆ ਨਾ, ਬਸ ਤੇ ਸਮਝੋ ਆਪਣਾ ਕਾਰਜ ਸਿੱਧ ਹੋ ਗਿਆ ਤੇ ਆਪਣੇ ਤੇ ਪ੍ਰਭੂ ਜੀ ਦੀ ਕਿਰਪਾ ਹੈ। ਨਹੀਂ ਤੁਲ ਰਾਮ ਨਾਮ ਵਿਚਾਰ, ਪ੍ਰਭੂ ਦੇ ਨਾਮ ਦਾ ਭਾਈ ਵਿਚਾਰ ਕਰੋ, ਉਸ ਨਾਲ ਸ਼ਰਧਾ ਪ੍ਰੇਮ ਰੱਖੋ, ਉਹਨੂੰ ਹਰ ਇੱਕ ਜਗ੍ਹਾ ਦੇਖੋ, ਹਰ ਇੱਕ ਜਗ੍ਹਾ ਇੱਕ ਓੰਕਾਰ ਪ੍ਰਭੂ ਦੇਖੋ। ਨਾਨਕ ਗੁਰਮੁਖ ਨਾਮ ਜਪੀਏ ਇੱਕ ਵਾਰ। ਤੇ ਅੱਗੇ ਵੀ ਮੈਂ ਬੱਚਿਆਂ ਨੂੰ ਵੀ ਕਹਿੰਦਾ ਹੁੰਦਾ ਕਿ ਭਾਈ ਚਾਹੇ ਥੋੜ੍ਹਾ ਸਮਾਂ ਲਗਾਓ, ਸਵੇਰੇ ਉੱਠ ਕੇ ਰੱਬ ਨਾਲ ਜ਼ਰੂਰ ਜੁੜੋ, ਚਾਹੇ ਥੋੜ੍ਹੇ ਸਮੇਂ ਲਈ ਜੁੜੋ, ਇੱਕ ਓੰਕਾਰ ਵਾਹਿਗੁਰੂ ਦੇ ਨਾਲ ਜੁੜੋ। ਨਾਨਕ ਗੁਰਮੁਖ ਨਾਮ ਜਪੀਏ ਇੱਕ ਵਾਰ। ਇਹ ਸਾਰਾ ਮੁੱਲ ਜਿਹੜਾ ਹੈਗਾ ਸ਼ਰਧਾ ਦਾ ਹੈ, ਪ੍ਰੇਮ ਦਾ ਹੈ। ਸੋ ਇਹ ਜਿਹੜੀ ਨਾਮ ਮਾਰਗ ਦੀ ਭਗਤੀ ਹੈ, ਗੁਰੂ ਜੀ ਇਸ ਨੂੰ ਸਭ ਤੋਂ ਉੱਤਮ ਦੱਸਦੇ ਹਨ। ਇਸ ਤਰ੍ਹਾਂ ਆਪਣੇ ਗੁਰਦੇਵ ਜੀ ਆਪਾਂ ਨੂੰ ਉਪਦੇਸ਼ ਕਰਦੇ ਹਨ। ਇਸ ਦੇ ਨਾਲ ਹੀ ਦਾਸ ਨੂੰ ਆਗਿਆ ਬਖਸ਼ੋ। ਹੋਈਆਂ ਗਲਤੀਆਂ ਲਈ ਦਾਸ ਖਿਮਾ ਦਾ ਜਾਚਕ ਹੈ। ਅਰਦਾਸ ਕਰਿਓ ਕਿ ਇਹ ਕੀਰਤਨ ਕਥਾ ਦੀ ਲੜੀ ਅੱਗੇ ਵੀ ਇਸੇ ਤਰ੍ਹਾਂ ਚੱਲਦੀ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।